Five star ਹੋਟਲਾਂ ਦੀ ਦਾਲ ਪਾਣੀ ਚੰਗਾ ਲੱਗਣੋਂ ਹਟ ਜੂਗਾ, ਜੇ ਤੁਸੀਂ ਗੋਬੀ ਦਾ ਅਚਾਰ ਜੀ ਘਰੇ ਆਹ ਤਰੀਕੇ ਦੇ ਨਾਲ ਬਣਾ ਕੇ ਰੱਖ ਲਿਆ। ਜੇ ਇੱਕ ਵਾਰੀ ਖਾ ਲਿਆ, ਉਂਗਲਾਂ ਚੱਟਿਆ ਕਰੋਗੇ, ਨਾਲੇ ਤੁਹਾਡਾ ਜਿਹੜਾ ਅਚਾਰ ਹੈ ਇਹ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਇਹ ਤਿਆਰ ਕਿਵੇਂ ਹੁੰਦਾ, ਵੀਡੀਓ ਦੇ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਹੈ ਜੀ, ਗੋਭੀ ਲੈਣੀ ਹੈ ਤੁਸੀਂ, ਜਿੰਨੀ ਮਰਜ਼ੀ ਤੁਹਾਨੂੰ ਲੋੜ ਆ ਉਨੀ ਲੈ ਲਓ। ਉਦੂੰ ਬਾਅਦ ਜਿਹੜੇ ਇਹਦੇ ਫੁੱਲ ਹੁੰਦੇ ਨੇ ਆਪਾਂ ਕੱਟ ਲਾਂਗੇ, ਜਿਹੜੇ ਇਹਦੇ ਡੰਡਲ ਹੋਣਗੇ ਉਹ ਸਾਈਡ ਤੇ ਕੱਢ ਦਾਂਗੇ। ਉਦੂੰ ਬਾਅਦ ਜਿਹਨੂੰ ਆਪਾਂ ਸਾਈਡਾਂ ਤੋਂ ਇਹਦੇ ਗੋਲ-ਗੋਲ ਫੁੱਲ ਤੋੜ ਲਾਂਗੇ, ਜਿਹੜਾ ਇਹਦਾ ਵਿਚਲਾ ਡੰਟਲ ਹੋਊਗਾ ਉਹ ਤੁਸੀਂ ਕੱਢ ਦਿਓ। ਉਦੂੰ ਬਾਅਦ ਇਹਨਾਂ ਦੇ ਇੱਕ ਇੱਕ ਕੱਟ ਵਿਚਾਲੇ ਫੇਰ ਲਾ ਦਿਓ ਜੀ। ਉਦੂੰ ਬਾਅਦ ਜੀ ਤੁਸੀਂ ਪਾਣੀ ਲੈਣਾ, ਪਾਣੀ ਨੂੰ ਤੁਸੀਂ ਗਰਮ ਕਰ ਲਿਓ। ਇਹਦੇ ਵਿੱਚ ਤੁਸੀਂ ਇੱਕ ਚਮਚਾ ਪਾਣਾ ਨਮਕ ਦਾ ਤੇ ਇੱਕ ਚਮਚਾ ਤੁਸੀਂ ਪਾਣਾ ਜੀ ਹਲਦੀ ਦਾ। ਉਦੂੰ ਬਾਅਦ ਜਦੋਂ ਇਹਨੂੰ ਉਬਾਲਾ ਆ ਗਿਆ ਜੀ, ਜਿਹੜੀ ਆਪਾਂ ਨੇ ਗੋਭੀ ਚੀਰੀ ਤੀ, ਇਹਨੂੰ ਤੁਸੀਂ 4-5 ਮਿੰਟ ਉਬਾਲ ਲਿਓ। ਜਿਹੜਾ ਨਾਲੇ ਮਿੱਟੀ ਘੱਟਾ ਹੋਊਗਾ ਉਹ ਉਤਰ ਜੂਗਾ, ਨਾਲੇ ਜਿਹੜਾ ਕੋਈ ਬੈਕਟੀਰੀਆ ਹੁੰਦਾ ਜਾਂ ਕੋਈ ਪਦਾਰਥ ਛਿੜਕਿਆ ਹੁੰਦਾ ਜ਼ਹਿਰੀਲਾ ਉਹ ਉਤਰ ਜੂਗਾ। ਉਦੂੰ ਬਾਅਦ ਇਹਨੂੰ ਤੁਸੀਂ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ ਕੱਢ ਕੇ ਜੀ 2 ਘੰਟੇ ਇਹਨੂੰ ਧੁੱਪ ਲਵਾਉਣੀ ਹੈ, ਜਿਹੜਾ ਇਹਦਾ ਪਾਣੀ ਹੋਊਗਾ ਸਾਰਾ ਸੁੱਕ ਜੇ। ਫਿਰ ਆਪਾਂ ਇਹਦੇ ਕਰਾਂਗੇ ਜੀ ਮਸਾਲੇ ਤਿਆਰ। ਤੇ ਇੱਕ ਚਮਚਾ ਲੈਣਾ ਆਪਾਂ ਨੇ ਸੁੱਕੇ ਧਨੀਏ ਦਾ, ਤੇ ਇੱਕ ਚਮਚਾ ਲੈਣਾ ਜੀ ਜੀਰੇ ਦਾ, ਤੇ ਇੱਕ ਚਮਚਾ ਲੈਣਾ ਆਪਾਂ ਨੇ ਸੌਂਫ ਦਾ ਜੀ, ਤੇ ਅੱਧਾ ਚਮਚਾ ਲੈਣਾ ਤੁਸੀਂ ਅਜਵਾਇਣ ਦਾ, ਤੇ ਇਹਦੇ ਵਿੱਚ 10-12 ਪਾਵਾਂਗੇ ਆਪਾਂ ਕਾਲੀਆਂ ਮਿਰਚਾਂ ਜੀ, ਤੇ ਇੱਕ ਚਮਚਾ ਪਾਵਾਂਗੇ ਜੀ ਛੋਟਾ ਆਪਾਂ ਮੇਥੀ ਦਾਣੇ ਦਾ, ਤੇ ਚਾਰ ਪੰਜ ਪਾਣੀਆਂ ਨੇ ਸੁੱਕੀਆਂ ਮਿਰਚਾਂ। ਇਹ ਤੁਸੀਂ ਸਾਰੇ ਮਸਾਲਿਆਂ ਨੂੰ ਜੀ ਸਲੋ ਗੈਸ ਤੇ 4-5 ਮਿੰਟ ਪਕਾ ਲਿਓ। ਉਦੂੰ ਬਾਅਦ ਇਹਨਾਂ ਨੂੰ ਜੀ ਠੰਡੇ ਕਰਕੇ ਕਿਸੇ ਭਾਂਡੇ ਦੇ ਵਿੱਚ ਕੱਢ ਲਿਓ। ਫਿਰ ਇਹਨੂੰ ਕਿਸੇ ਕੁੰਡੇ ਦੇ ਵਿੱਚ ਪਾ ਕੇ ਜੀ ਦਰਦਰਾ ਜਿਹਾ ਬਰੀਕ ਰਗੜ ਲਿਓ। ਉਦੂੰ ਬਾਅਦ ਜੀ ਆਪਾਂ ਨੇ ਦੋ ਕੜਛੀਆਂ ਲੈਣੀਆਂ ਨੇ ਸਰ੍ਹੋਂ ਦੇ ਤੇਲ ਦੀਆਂ। ਇਹਨੂੰ ਤੁਸੀਂ ਤੇਲ ਨੂੰ ਗਰਮ ਕਰ ਲਿਓ, ਗਰਮ ਕਰਕੇ ਇਹਨੂੰ ਤੁਸੀਂ ਠੰਡਾ ਕਰ ਲਿਓ, ਇੱਕ ਸਾਈਡ ਤੇ ਰੱਖ ਦਿਓ। ਉਦੂੰ ਬਾਅਦ ਜਿਹੜੇ ਆਪਾਂ ਨੇ ਮਸਾਲੇ ਗ੍ਰਾਈਂਡ ਕਰੇ ਤੇ ਜਾਂ ਰਗੜੇ ਤੀਗੇ, ਇਹ ਤੁਸੀਂ ਗੋਭੀ ਦੇ ਉੱਤੇ ਪਾ ਲਿਓ। ਫਿਰ ਇੱਕ ਚਮਚਾ ਤੁਸੀਂ ਪਾਣਾ ਇਹਦੇ ਵਿੱਚ ਹਲਦੀ ਦਾ, ਤੇ ਇੱਕ ਚਮਚਾ ਤੁਸੀਂ ਪਾਣਾ ਜੀ ਮਿਰਚਾਂ ਦਾ, ਤੇ ਇੱਕ ਚਮਚਾ ਤੁਸੀਂ ਇਹਦੇ ਵਿੱਚ ਪਾਣਾ ਹੈਗਾ ਨਮਕ ਦਾ। ਤੇ ਉਦੂੰ ਬਾਅਦ ਜਿਹੜਾ ਆਪਾਂ ਨੇ ਤੇਲ ਗਰਮ ਕਰਕੇ ਰੱਖਿਆ ਸੀਗਾ, ਉਹਦੇ ਵਿੱਚ ਥੋੜ੍ਹੀ ਜਿਹੀ ਤਾਂ ਤੁਸੀਂ ਪਾਣੀ ਹੈ ਹਿੰਗ ਜੀ, ਤੇ ਇੱਕ ਚਮਚਾ ਤੁਸੀਂ ਪਾਣਾ ਹੈਗਾ ਰਾਈ ਦਾ, ਤੇ ਇੱਕ ਚਮਚਾ ਤੁਸੀਂ ਪਾਣਾ ਕਲੌਂਜੀ ਦਾ। ਉਦੂੰ ਬਾਅਦ ਇਹ ਤੁਸੀਂ ਤੇਲ ਜਿਹੜੀ ਆਪਾਂ ਨੇ ਗੋਭੀ ਤਿਆਰ ਕਰੀ ਤੀ ਉਹਦੇ ਉੱਤੇ ਪਾ ਕੇ ਜੀ ਇਹਨਾਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰਕੇ ਇਹਨੂੰ ਤੁਸੀਂ ਸਟੋਰ ਕਰਕੇ ਰੱਖ ਲਓ। ਤੁਸੀਂ ਦੇਖੋਗੇ ਜਿਹੜਾ ਇਹ ਤੁਹਾਡਾ ਅਚਾਰ ਹੈ ਜੀ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦਾ ਹੈਗਾ। ਤਿੰਨ ਟਾਈਮ ਦੀ ਜਿਹੜੀ ਰੋਟੀ ਹੈ ਤੁਸੀਂ ਗੋਭੀ ਦੇ ਅਚਾਰ ਦੇ ਨਾਲ ਖਾਇਆ ਕਰੋਗੇ, ਤੁਸੀਂ ਦਾਲਾਂ ਸਬਜ਼ੀ ਨੂੰ ਭੁੱਲ ਜਾਓਗੇ। ਜਿਹੜਾ ਇਹ ਅਚਾਰ ਹੈ ਇੰਨਾ ਟੇਸਟੀ ਬਣਦਾ ਹੈ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜੇ ਜੀ।